A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਵਰਿੰਦਾਵਨ ਦੇ ਅਜਬ ਨਜ਼ਾਰੇ ਪਾਵਾਂਗੇ, ਕੋਈ ਜਾਵੇ ਨਾ ਜਾਵੇ ਆਪਾਂ ਜਾਵਾਂਗੇ। ਸੋ ਖਰੜ ਸ਼ਹਿਰ ਦੇ ਵਿੱਚੋਂ ਜੋ ਯਾਤਰਾਵਾਂ ਤਕਰੀਬਨ ਤਕਰੀਬਨ ਜਾਂਦੀਆਂ ਰਹਿੰਦੀਆਂ ਨੇ, ਕਦੇ ਵਰਿੰਦਾਵਨ, ਖਾਟੂ ਸ਼ਾਮ, ਅਯੋਧਿਆ, ਤੇ ਇਹ ਜੋ ਬੱਸ ਯਾਤਰਾ ਜਾ ਰਹੀ ਹੈ ਸੋਨੂ ਬੱਟੂ ਜੀ, ਜੋ ਕਿ ਲਗਭਗ ਇੱਕ ਦੋ ਮਹੀਨੇ ਬਾਅਦ ਯਾਤਰਾ ਲੈ ਜਾਂਦੇ ਨੇ, ਸੋ ਉਹਨਾਂ ਦੇ ਵੱਲੋਂ ਇਹ ਇੱਕ ਹੋਰ ਬੱਸ ਯਾਤਰਾ ਹੁਣ ਜਾ ਰਹੀ ਹੈ ਵਰਿੰਦਾਵਨ ਦੇ ਲਈ। ਸੋ ਆਓ ਤੁਹਾਨੂੰ ਯਾਤਰੀਆਂ ਦੇ ਨਾਲ ਗੱਲਬਾਤ ਵੀ ਕਰਾਉਂਦੇ ਹਾਂ ਅਤੇ ਸੋਨੂ ਬੱਟੂ ਜੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
चलो रे मन श्री वृंदावन धाम, कहेंगे राधे राधे श्याम, मिलेंगे कुंज बिहारी, ओढ़ कर कांवर काली, मिलेंगे कुंज बिहारी, ओढ़ कर कांवर काली।
आज बीरज में होली रे रसिया।
बोल वृंदावन बिहारी लाल की जय। करुणामयी सरकार की जय। जुगल जोड़ी सरकार की जय। जय जय श्री राधे, जय जय श्री राधे, जय जय श्री राधे श्याम।
आज बीरज में होली रे, होली रे रसिया, बरजोरी रे रसिया, होली
के बिहारी लाल की
ਜੈ।
बोल राधा रानी सरकार की
ਜੈ।
रे रसी बरजोरी रे रसिया, आज बीरज में होली रे रसिया। आ
बोल बांके बिहारी लाल की बोल वृंदावन बिहारी लाल की जय।
आ जाओ।
ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।
ਜੀ, ਵਰਿੰਦਾਵਨ ਜਾ ਰਹੇ ਹੋ ਫਿਰ?
ਹਾਂਜੀ।
ਹਮ, ਪਹਿਲਾਂ ਵੀ ਗਏ ਨਾ?
ਹਾਂਜੀ ਹਾਂਜੀ।
ਕਿੰਨੀ ਕੁ ਵਾਰ ਗਏ?
ਹੋ ਗਏ, ਕਾਫੀ ਵਾਰ ਜਾਏ।
ਕਾਫੀ ਵਾਰ ਜਾਏ।
ਹਾਂਜੀ।
ਅੱਛਾ ਜੀ, ਇਸ ਤਰ੍ਹਾਂ ਹੀ ਬੱਸ ਦੇ ਵਿੱਚ ਗਏ ਸੀ ਜਾਂ ਇਕੱਲੇ ਗਏ ਸੀ?
ਨਹੀਂ, ਬੱਸ 'ਚ ਜਾਂਦੇ। ਹੁਣ ਤਾਂ ਅਸੀਂ ਇਹਨਾਂ ਨਾਲ ਜੁੜ ਗਏ ਜੀ, ਇਹਨਾਂ ਨਾਲ ਜਾਂਦੇ ਹੀ ਜਾਂਦੇ।
ਇਹਨਾਂ ਨਾਲ ਜਾਂਦੇ ਆ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਹੈ ਸੰਗ ਦੇ ਨਾਲ ਜਾਣਾ?
ਬਹੁਤ ਅੱਛਾ ਜੀ।
ਬਹੁਤ ਅੱਛਾ ਲੱਗਦਾ।
ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਬੱਸ ਵਿੱਚ ਪਹਿਲੀ ਵਾਰੀ ਜਾ ਰਹੀ ਹਾਂ, ਪਹਿਲਾਂ ਫੈਮਿਲੀ ਨਾਲ ਜਾਇਆ ਹੀ ਹੈ।
ਫੈਮਿਲੀ ਨਾਲ ਜਾਏ।
ਹਾਂਜੀ।
ਸੋ ਬੱਸ ਦੇ ਵਿੱਚ ਜਾਓਗੇ ਫਿਰ ਤੁਹਾਨੂੰ ਪਤਾ ਵੀ ਸੰਗਤ ਦੇ ਨਾਲ ਜਾ ਕੇ ਕਿੰਨਾ ਕੁ ਨਜ਼ਾਰਾ ਆਉਂਦਾ?
ਬਹੁਤ ਸੁਣਿਆ ਸੀ ਇਹਨਾਂ ਤੋਂ।
ਸੁਣਿਆ ਹੈ ਨਾ?
ਹਾਂਜੀ।
ਹਾਂਜੀ।
ਜ਼ਿਆਦਾ ਤਾਂ ਤਾਂ ਹੀ ਇਸ ਵਾਰੀ ਪ੍ਰੋਗਰਾਮ ਬਣਾਇਆ ਕਿ ਬੱਸ 'ਚ ਜਾਈਏ।
ਜੀ ਜੀ ਜੀ।
ਇਸੀ ਕਰਕੇ।
ਭਜਨ ਗਾਉਂਦੇ ਜਾਓਗੇ ਜੀ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਭਜਨ ਆਉਂਦਾ ਕੋਈ?
ਹਾਂਜੀ, ਆਉਂਦਾ।
ਸੁਣਾਓ ਜੀ।
चलो रे मन श्री वृंदावन धाम, कहेंगे राधे राधे श्याम मिलेंगे कुंज बिहारी, ओढ़ कर कांवर काली मिलेंगे कुंज बिहारी, ओढ़ कर कांवर काली।
ਵਾਹ ਜੀ ਵਾਹ। ਸੋ ਤੁਹਾਡੀ ਯਾਤਰਾ ਸਫਲ ਰਹੇ ਜੀ।
Thank you ਜੀ, thank you. Radhe Radhe ਜੀ।
ਰਾਧੇ ਰਾਧੇ। ਹਾਂਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ, ਰਾਧੇ ਰਾਧੇ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਮਾਈਸੈਲਫ ਇੰਜੀਨੀਅਰ ਬ੍ਰਿਜ ਮੋਹਨ ਜੀ।
ਓਕੇ ਜੀ। ਸੋ ਵਰਿੰਦਾਵਨ ਜਾ ਰਹੇ ਹੋ ਫਿਰ?
ਹਾਂਜੀ, ਵਰਿੰਦਾਵਨ ਜਾ ਰਹੇ ਹਾਂ ਜੀ, ਸੰਗਤ ਦੇ ਨਾਲ ਜਾ ਰਹੇ ਹਾਂ।
ਹਾਂਜੀ।
ਅ, ਸੰਗਤ ਦੇ ਨਾਲ ਬੱਸ ਦੇ ਵਿੱਚ ਇਸ ਤਰ੍ਹਾਂ ਕਲੈਕਟਿਵਲੀ ਪਹਿਲੀ ਵਾਰ ਜਾ ਰਹੇ ਹਾਂ।
ਜੀ।
ਵੈਸੇ ਅਸੀਂ ਦੋ ਵਾਰ ਪਹਿਲਾਂ ਜਾ ਚੁੱਕੇ ਹਾਂ।
ਜੀ।
ਉਦੋਂ ਬੱਚੇ ਛੋਟੇ ਸੀਗੇ।
ਓਕੇ।
ਤੇ ਹੁਣ ਤਾਂ ਬੋਥ ਆਰ ਮੈਰਿਡ। ਉਦੋਂ ਬਾਈ ਟ੍ਰੇਨ ਗਏ ਸੀਗੇ ਜੀ।
ਜੀ।
Because I may we are, ਇਹ ਤੇ ਮੇਰੇ ਭਰਾ ਬੈਠੇ ਦਿਲਬਾਗ ਜੀ, we are railway officials Retired from Rail Coach Factory Kapurthala.
okay ਜੀ। ਜੀ ਜੀ।
ਸੋ ਇਸ ਵਾਰ ਸੰਗਤ ਦੇ ਨਾਲ ਜਾਣਾ, ਇਹਦਾ ਆਪਣਾ ਹੀ ਆਨੰਦ ਹੈ, ਆਪਣਾ ਹੀ ਮਜ਼ਾ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬਹੁਤ ਵਧੀਆ ਗੱਲ ਹੈ ਜੀ। ਅਹ ਆਪਣਾ ਸ਼ੁਭ ਨਾਮ ਜੀ?
ਰਾਧਾ ਰਾਣੀ।
ਜੀ। ਸੋ ਕੀ ਕਹੋਗੇ, ਤੁਸੀਂ ਪਹਿਲੀ ਵਾਰ ਜਾ ਰਹੇ ਹੋ ਕਿ ਦੂਜੀ ਤੀਜੀ ਵਾਰ?
ਤੀਸਰੀ ਵਾਰ ਜਾ ਰਹੇ।
ਤੀਸਰੀ ਵਾਰ ਜਾ ਰਹੇ ਹੋ।
ਹਾਂਜੀ।
ਠੀਕ ਹੈ ਜੀ। ਤੇ ਹੁਣ ਸੰਗਤ
ਸੰਗਤ ਨਾਲ ਪਹਿਲੀ ਵਾਰ ਜਾ ਰਹੇ, ਵੈਸੇ ਬਾਈ ਟ੍ਰੇਨ ਤਾਂ ਬਹੁਤ ਵਾਰ ਗਏ ਸਭ ਜਗ੍ਹਾ।
ਜੀ।
ਤੇ ਬੱਸ 'ਚ ਪਹਿਲੀ ਵਾਰ ਜਾ ਰਹੇ।
ਓਕੇ ਓਕੇ ਓਕੇ। ਸੋ ਹੋਰ ਕਿੱਥੇ ਕਿੱਥੇ ਯਾਤਰਾਵਾਂ ਕੀਤੀਆਂ ਤੁਸੀਂ?
ਹੋਰ ਕਾਫੀ ਕੀਤੀਆਂ, ਦਵਾਰਕਾ ਜੀ ਤੇ ਸ਼ਿਰਡੀ ਤੇ ਜੋਤਿਰਲਿੰਗ, ਸੋਮਨਾਥ, ਕਾਫੀ ਜਗ੍ਹਾ ਗਏ ਹੋਏ।
ਜੀ। ਓਕੇ ਓਕੇ।
ਹਾਂਜੀ।
ਸੋ ਕੁੰਭ ਵੀ ਨਹਾ ਕੇ ਆਏ ਹੋ?
ਨਹੀਂ, ਕੁੰਭ ਨਹੀਂ ਨਾ ਗਏ, ਡਰ ਰਸ਼।
ਜੀ, ਓਕੇ ਜੀ।
ਉਜੈਨ ਮਹਾਕਾਲ ਵੀ ਜਾਏ।
ਉਜੈਨ ਮਹਾਕਾਲ ਵੀ।
ਹਾਂ, ਕਾਫੀ ਘੁੰਮੇ।
ਓਕੇ ਜੀ, ਓਕੇ।
ਭਗਵਾਨ ਦੀ ਨਗਰੀ ਦਾ ਜਿਹੜਾ ਨਜ਼ਾਰਾ ਹੈ ਜੀ, ਉਹ ਅਲੱਗ ਹੀ ਹੈ।
ਹਾਂਜੀ। ਵਾਹ ਜੀ ਵਾਹ।
ਉਹ ਅਲੱਗ ਹੀ ਹੈ।
ਚੱਲੇ।
ਸੋ ਉਹ ਨਜ਼ਾਰਾ ਹੁਣ ਮਤਲਬ ਖਰੜ ਨਿਵਾਸੀ ਐਂਡ ਖਰੜ ਦੇ ਸਰਾਊਂਡਿੰਗਸ ਦੇ ਨਾਲ ਇਹ ਪਹਿਲੀ ਵਾਰ, ਕਿਉਂਕਿ ਅਸੀਂ ਗਿਲਕੋ ਵੈਲੀ ਸੈਕਟਰ ਇੱਕ ਸੌ ਪੰਦਰਾਂ ਦੇ ਵਿੱਚ ਜਸਟ ਲਾਸਟ ਮਈ 'ਚ ਹੀ ਆਏ ਹਾਂ ਜੀ, ਦੋ ਹਜ਼ਾਰ ਚੌਵੀ ਚ।
ਜੀ। ਅੱਛਾ ਜੀ।
ਇਹ ਮੇਰੇ ਬ੍ਰਦਰ ਨੇ ਨਾਲ, ਭਾਈ ਸਾਹਿਬ ਦੋਸਤ ਨੇ ਮੇਰੇ।
ਜੀ ਜੀ।
ਇਹ ਦੋ ਹਜ਼ਾਰ ਚੌਵੀ ਇਹ ਨਵੰਬਰ ਚ ਆਏ ਨੇ।
ਜੀ।
ਤੋ ਅਸੀਂ ਪੰਜ ਮੈਂਬਰ ਇੱਕ ਪਰਿਵਾਰ ਦੇ ਹੀ ਹਾਂ।
ਜੀ।
ਤੇ ਬਾਕੀ ਸਾਰਾ ਪਰਿਵਾਰ ਹੈ ਜੀ, ਇਹ ਸਾਰਾ ਕ੍ਰਿਸ਼ਨ ਪਰਿਵਾਰ ਹੈ।
ਹਾਂਜੀ। ਪਹਿਲਾਂ ਕਿੱਥੇ ਸੀ ਤੁਸੀਂ?
ਅ, ਰੇਲ ਕੋਚ ਫੈਕਟਰੀ ਕਪੂਰਥਲਾ 'ਚ ਮੈਂ ਸਰਵਿਸ ਕਰਦਾ ਸੀਗਾ।
ਜੀ।
ਤੇ basically I belong to district Ropar ਜੀ, ਨੂਰਪੁਰ ਬੇਦੀ ਤੁਸੀਂ ਸੁਣਿਆ ਹੋਣਾ ਹੈ, that is the main town of ਤਹਿਸੀਲ, ਸਬ ਤਹਿਸੀਲ ਵੀ ਹੈ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ, ਹਾਂਜੀ, ਓਕੇ ਜੀ।
ਸੋ ਮੈਂ ਉੱਥੋਂ ਦਾ ਜੰਪਲ ਹੈ ਜੀ। ਉੱਥੋਂ ਪੜ੍ਹਿਆ ਜੀ।
ਜੀ ਜੀ।
ਮੈਂ ਡਿਸਟ੍ਰਿਕਟ ਟੌਪਰ ਰਿਹਾ ਮਿਡਲ 'ਚ ਵੀ, ਮੈਟ੍ਰਿਕ 'ਚ ਵੀ।
ਓਕੇ ਜੀ।
This is ਖੈਰ ਕ੍ਰਿਸ਼ਨ ਭਗਵਾਨ ਦੇ ਨਾਲ ਇਹਦਾ ਕੋਈ ਮਤਲਬ ਨਹੀਂ, this is in addition to that.
ਨਹੀਂ ਨਹੀਂ ਨਹੀਂ, ਵਧੀਆ ਗੱਲ ਹੈ ਜੀ ਇਹ।
ਐਜੂਕੇਸ਼ਨਿਸਟ ਫੈਮਿਲੀ ਨੂੰ ਬਿਲੋਂਗ ਕਰਦੇ ਆ।
ਠੀਕ ਹੈ ਜੀ।
ਡਾਊਨ ਟੂ ਅਰਥ ਜੀ, ਬਸ ਸਿੰਪਲ ਲਾਈਫ ਗੁਜ਼ਾਰੀ ਆਪਾਂ।
ਓਕੇ ਓਕੇ। ਜੀ।
ਐਜ਼ ਏ ਅਫੀਸ਼ੀਅਲ ਵੀ ਦਿਲਬਾਗ ਜੀ ਬੜੇ ਸਾਡੇ ਵਧੀਆ ਨੇ, ਇਹਨਾਂ ਦੀ ਜ਼ਰੂਰ ਵਰਜ਼ਨ ਲਓ।
ਜੀ। ਹਾਂਜੀ ਦਿਲਬਾਗ ਜੀ, ਰਾਧੇ ਰਾਧੇ ਜੀ।
ਰਾਧੇ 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 ਜੀ।
ਜੀ। ਸੋ ਤੁ- ਤੁਸੀਂ ਖਰੜ ਦੇ ਵਿੱਚ ਕਦੋਂ ਆਏ?
ਖਰੜ ਦੇ ਵਿੱਚ ਆਇਆ ਜੀ ਨਵੰਬਰ ਦੇ ਵਿੱਚ।
ਜੀ।
ਤੇ ਪਹਿਲਾਂ ਹੀ ਮੇਰੇ ਫਰੈਂਡ ਬ੍ਰਦਰ ਬ੍ਰਿਜਮੋਹਨ ਜੀ ਇੱਥੇ ਸੀਗੇ।
ਹਾਂਜੀ।
ਤੇ ਇੱਕ ਦਿਨ ਸੈਰ ਕਰ ਰਹੇ ਸੀ ਅਸੀਂ ਮੰਡੇ ਨੂੰ।
ਹਾਂਜੀ।
ਸੈਰ ਕਰਦੇ ਕਰਦੇ ਭਰਜਾਈ ਕਹਿੰਦੇ, ਮੈਂ ਕਿਹਾ ਜੀ ਆਪਾਂ ਯਾਤਰਾ ਸ਼ੁਰੂ ਕਰੀਏ, ਰਿਟਾਇਰਮੈਂਟ ਲਾਈਫ ਹੈ, ਹੁਣ ਥੋੜਾ ਇੰਜੋਏ ਕਰੀਏ ਘੁੰਮ ਕੇ। ਪਹਿਲਾਂ ਵੀ ਗਏ ਖੈਰ, ਚਾਰ ਧਾਮ ਸਾਰੇ ਦੇਖਿਆ ਪ੍ਰਮਾਤਮਾ ਦੀ ਦਇਆ ਨਾਲ।
ਹਾਂਜੀ।
ਤੇ ਕਹਿੰਦੇ ਵਰਿੰਦਾਵਨ ਜਾਣਾ ਸੀ। ਮੈਂ ਕਿਹਾ ਅੱਛਾ ਠੀਕ ਹੈ ਜੀ।
ਜੀ।
ਤੇ ਬੁੱਧਵਾਰ ਨੂੰ ਜਦੋਂ ਗਊਸ਼ਾਲਾ ਗਏ ਤਾਂ ਮੈਂ ਕਿਹਾ ਭਰਜਾਈ ਜੀ ਆ ਜਾਓ, ਬੋਰਡ ਲੱਗਾ ਹੋਇਆ ਸਾਂਵਰੀਆ ਟਰੈਵਲ। ਮੈਨੂੰ ਨਾਂ ਬਹੁਤ ਵਧੀਆ ਲੱਗਾ ਇਹਨਾਂ ਦਾ ਜੀ, ਸਾਂਵਰੀਆ ਟਰੈਵਲ, ਨੈਣਾ ਮੈਡਮ ਦਾ, thanks very much.
ਅੱਛਾ ਜੀ। ਹਾਂਜੀ।
ਤੇ ਮੈਂ ਕਿਹਾ ਠੀਕ ਹੈ ਜੀ। ਭਰਜਾਈ ਕਹਿੰਦੇ ਉੱਥੇ ਹੀ ਬੁੱਕ ਕਰਾਤੀਆਂ ਸੀ ਐਡਵਾਂਸ, ਉਸੇ ਦਿਨ ਹੀ ਅਸੀਂ ਬੁੱਕ ਕਰਾਤੀਆਂ, ਪੰਜ ਛੇ ਸੀਟ ਛੇ ਕਰਾਈਆਂ ਸੀ, ਇੱਕ ਸਾਡੇ ਉਹਨਾਂ ਨੂੰ ਕੰਮ ਪੈ ਗਿਆ ਮੇਰੀ ਸਿਸਟਰ ਇਨ ਲਾ ਨੂੰ।
ਅੱਛਾ ਜੀ। ਜੀ। ਜੀ ਜੀ ਜੀ।
ਤੇ ਕਾਫੀ ਆਨੰਦ ਆ ਰਿਹਾ, ਬਸ ਬੈਠੇ ਆ ਆਪਣਾ, ਵਧੀਆ ਲੱਗ ਰਿਹਾ ਜੀ।
ਖਰੜ ਰਾਸ ਆ ਗਿਆ ਤੁਹਾਨੂੰ?
ਖੜਰ ਬਹੁਤ ਰਾਸ ਆ ਗਿਆ, ਖੜਰ ਰਾਸ ਆ ਗਿਆ।
ਹਾਂਜੀ।
ਔਰ ਇਹਨਾਂ ਨਾਲ ਜੁੜੇ ਆ ਜਿਹੜਾ, ਇਹ ਮੈਨੂੰ ਬਹੁਤ ਅੱਛਾ ਲੱਗਾ ਇੱਥੇ ਆ ਕੇ ਜੀ। ਮੈਨੂੰ ਇਦਾਂ ਲੱਗਾ ਜਿੱਦਾਂ ਬੇਸ ਬਣ ਗਿਆ ਮੇਰਾ।
ਹਾਂਜੀ,
ਜਿੱਥੇ ਵੀ ਇਹਨਾਂ ਦਾ ਟੂਰ ਜਿੱਥੇ ਜਿੱਥੇ ਕਿਸਮਤ 'ਚ ਹੋਏਗਾ ਜ਼ਰੂਰ ਜਾਵਾਂਗੇ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ ਬਿਲਕੁਲ।
ਪਲਾਸਟਰ ਵੀ ਹੋਇਆ ਉਸ ਤੋਂ ਬਾਅਦ ਨਾ,
ਹਾਂਜੀ।
ਸੁਣੋ,
ਪਲਾਸਟਰ ਲੱਗਿਆ ਇੱਕ ਮਹੀਨਾ, ਪਰਸੋਂ ਹੀ ਖੁੱਲਿਆ, ਮੈਂ ਫਿਰ ਆ ਗਈ ਅੱਜ।
ਅੱਛਾ ਜੀ, ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਕੱਲ ਖੁੱਲਿਆ ਪਲਸਤਰ ਇਹਨਾਂ ਦਾ, ਫ੍ਰੈਕਚਰ ਹੋ ਗਿਆ
ਸੋ ਇੱਕ ਕ੍ਰਿਸ਼ਨ ਜੀ ਨੇ ਆਪ ਹੀ ਖੋਲਤਾ ਵੀ ਜਾਣ ਦੀ ਤਿਆਰੀ ਹੈ ਤੇ ਆ ਜਾਓ ਫਿਰ।
ਮੈਂ ਮੈਂ ਕਿਹਾ ਰਾਧੇ ਰਾਣੀ ਨੇ ਜੇ ਲੈ ਜਾਣਾ ਹੋਏਗਾ ਤਾਂ ਠੀਕ ਕਰ ਲਏਗੀ ਮੈਨੂੰ ਬਸ।
ਹੈ ਜੀ, ਵਾਹ ਜੀ ਵਾਹ, ਕਿਰਪਾ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ, ਬਸ ਰਾਧੇ ਰਾਧੇ ਜੀ, ਰਾਧੇ ਰਾਧੇ ਬਸ ਉਹਦੇ।
ਇਹ ਵੱਡੇ ਦੀਦੀ ਸਾਡੇ ਜੀ, ਇਹਨਾਂ
ਹਾਂਜੀ, ਕੀ ਕਹੋਗੇ ਜੀ
ਹਾਂਜੀ
ਨੂੰ ਇਹ ਇਹ ਪਠਾਨਕੋਟ
ਤੁਸੀਂ?
ਹਾਂਜੀ ਮੈਂ ਹਾਂਜੀ ਮੈਂ ਪਠਾਨਕੋਟ ਤੋਂ ਆਈ ਹਾਂ।
ਪਠਾਨਕੋਟ ਤੋਂ ਆਏ ਤੁਸੀਂ? ਅੱਛਾ ਜੀ, ਬੁਲਾਵਾ ਤੁਹਾਨੂੰ ਵੀਰ ਜੀ ਨੇ ਦਿੱਤਾ
ਹਾਂ, ਬਸ ਇਹਨਾਂ ਦੇ ਥਰੂ ਰਾਧਾ ਰਾਣੀ ਨੇ ਬੁਲਾ ਲਿਆ।
ਜੀ।
ਮਹਾਰਾਣੀ ਦੀ ਕਿਰਪਾ ਹੈ, ਯਾਤਰਾ ਸਫਲ ਕਰੇ, ਚਲੋ ਸਾਰੀ ਸੰਗਤ ਨੂੰ ਆਸ਼ੀਰਵਾਦ ਦੇ।
ਹਾਂਜੀ ਜੀ।
ਬਸ ਮਹਾਰਾਣੀ ਕੀ ਜੈ, ਬੋਲ ਬਾਂਕੇ ਬਿਹਾਰੀ ਲਾਲ ਕੀ
ਰਾਏ ਬਹਾਰੀ ਕੀ ਜੈ ਜੈ
ਜੈ।
ਜੈ।
ਰਾਧੇ ਹਰੇ ਰਾਧੇ।
ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ।
ਗੁਰਸ਼ਰਨ ਕੌਰ ਹੈ।
ਓਕੇ ਜੀ।
ਹਾਂਜੀ, ਮੈਂ ਖਰੜ ਨਾਲ ਹੀ ਰਹਿੰਦੀ ਹਾਂ ਉਹਨਾਂ ਦੇ, ਤੇ ਹੁਣ ਵਰਿੰਦਾਵਨ ਨੂੰ ਤੋਂ ਬੁਲਾਵਾ ਆਇਆ ਤੇ ਦਰਸ਼ਨ ਕਰਨ ਚੱਲੇ ਆ।
ਜੀ। ਜੀ, ਪਹਿਲੀ ਵਾਰ ਜਾ ਰਹੇ ਹੋ ਤੇ ਕਿੰਨਾ ਕੁ ਐਕਸਾਈਟਡ ਹੋ?
ਹਾਂਜੀ, ਫਸਟ ਟਾਈਮ। ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਅਸੀਂ ਕਿਹਾ ਫਟਾਫਟ ਪਹੁੰਚੇ,
ਹਾਂਜੀ, ਕੀ ਦਿਲ ਕਰ ਰਿਹਾ ਹੁਣ ਤੁਹਾਡਾ ਵੀ ਛੇਤੀ ਛੇਤੀ ਪਹੁੰਚ ਜਾਈਏ?
ਫਟਾਫਟ ਪਹੁੰਚੀਏ, ਬਸ ਚੱਲੇ ਫਟਾਫਟ, ਰਾਧੇ ਰਾਧੇ ਕਰਦੇ ਚੱਲੀਏ ਵਰਿੰਦਾਵਨ।
ਹਾਂਜੀ ਜੀ ਜੀ ਜੀ।
ਹਾਂਜੀ, ਦਰਸ਼ਨ ਕਰੀਏ, ਉਹਨਾਂ ਨੇ ਬੁਲਾਵਾ ਆਇਆ ਤੇ ਕਰੀਏ।
ਕਹਿੰਦੇ ਦੂਰ ਕਾਫੀ ਹੈ।
ਹਾਂਜੀ, ਕਹਿੰਦੇ ਫਿਰ ਵੀ ਕੋਈ ਗੱਲ ਨਹੀਂ, ਉਹਨਾਂ ਨੇ ਬੁਲਾਇਆ ਤਾਂ ਜਾਣਾ ਪਏਗਾ।
ਕੋਈ ਗੱਲ ਨਹੀਂ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਜਾਣਾ ਹੀ ਜਾਣਾ।
ਠੀਕ ਹੈ ਜੀ।
ਹਾਂਜੀ ਹਾਂਜੀ, ਰਾਧੇ ਰਾਧੇ ਜੀ।
ਸੋ ਰਾਧੇ ਰਾਧੇ ਜੀ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਤੁਸੀਂ ਪਹਿਲੀ ਵਾਰ ਚੱਲੇ ਹੋ?
ਹਾਂਜੀ ਹਾਂਜੀ, ਮੈਂ ਪਹਿਲੀ ਵਾਰ ਜਾ ਰਹੀ ਹਾਂ।
ਹਾਂਜੀ।
ਐਕਸਾਈਟਡ ਆ ਬਹੁਤ। ਅਸੀਂ ਫੋਰ ਫਰੈਂਡਸ ਹਾਂ, ਦੋ ਮੇਰੇ ਨਾਲ ਨੇ, ਦੋ ਅਸੀਂ ਆ, ਅਸੀਂ ਚਾਰ ਜਾਣੇ ਜਾ ਰਹੇ ਹਾਂ ਗਰੁੱਪ।
ਅੱਛਾ ਜੀ, ਅੱਛਾ ਜੀ, ਓਕੇ ਜੀ।
ਮੈਂ ਬੱਟੂ ਭਾਜੀ ਨੂੰ ਮਿਲੀ ਸੀਗੀ ਅੰਬਿਕਾ ਮੰਦਿਰ ਵਿੱਚ ਬਾਂਕੇ ਬਿਹਾਰੀ ਜੀ ਦੇ, ਉੱਥੇ ਸਾਡੀ ਗੱਲ ਹੋਈ ਸੀ ਤਾਂ ਪਤਾ ਲੱਗਿਆ ਵੀ ਬੱਸ ਜਾ ਰਹੀ ਆ, ਤਾਂ ਆਪਾਂ ਕਾਲ ਕੀਤੀ ਵੀ ਅਸੀਂ ਜਾਣਾ ਜ਼ਰੂਰ ਆ,
ਹਾਂਜੀ ਹਾਂਜੀ ਜੀ। ਅੱਛਾ ਜੀ ਜੀ।
ਬਹੁਤ ਖੁਸ਼ੀ ਹੋ ਰਹੀ ਹੈ।
ਤਾਂ ਉਹਨਾਂ ਨੇ ਫਿਰ ਬੁਕਿੰਗ ਕਰਾ ਲਈ।
ਓਕੇ ਜੀ, ਓਕੇ ਜੀ।
ਦੇਖੋ ਹੁਣ ਬਾਂਕੇ ਬਿਹਾਰੀ ਜੀ ਨੇ ਬੁਲਾਇਆ ਤਾਂ ਜਾ ਰਹੇ ਆ।
ਨਾ ਨਾ, ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਜੀ। ਵਰਿੰਦਾਵਨ ਜਾਓ, ਅਸੀਂ ਵੀ ਬਹੁਤ ਵਾਰੀ ਗਏ ਆ ਤੇ ਬੜਾ ਅੱਛਾ ਉੱਥੇ।
ਅਸੀਂ ਹੁਣ ਆ ਕੇ ਦੱਸਾਂਗੇ ਕਿੱਦਾਂ ਦਾ ਰਿਹਾ ਸਫ਼ਰ, ਵਧੀਆ ਰਵੇ।
ਹਾਂਜੀ ਹਾਂਜੀ ਹਾਂਜੀ। ਰਾਧੇ ਜੀ, ਰਾਧੇ ਰਾਧੇ ਜੀ। ਅੰਕਲ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਗੋਪਾਲ ਕ੍ਰਿਸ਼ਨ ਹੈ ਜੀ।
ਜੀ, ਕਿੱਥੋਂ ਆਏ ਤੁਸੀਂ?
ਅਸੀਂ ਖਰੜ ਦੇ ਜੀ।
ਜੀ, ਤੁਸੀਂ ਵਰਿੰਦਾਵਨ ਕਿੰਨੀ ਕੁ ਵਾਰ ਗਏ?
ਤੀਸਰੀ ਵਾਰ ਚੱਲੇ ਹਾਂ ਜੀ ਅਸੀਂ ਜੀ।
ਤੀਸਰੀ ਵਾਰ ਚੱਲੇ ਹੋ ਜੀ। ਸੋ ਪਹਿਲਾਂ ਜਦੋਂ ਗਏ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਆਪਣੀ ਫੈਮਿਲੀ ਨਾਲ ਗਏ ਸੀਗੇ, ਟ੍ਰੇਨ 'ਚ ਗਏ ਸੀਗੇ।
ਹਾਂਜੀ
ਬਹੁਤ ਵਧੀਆ ਪ੍ਰੋਗਰਾਮ ਸੀਗਾ। ਇਹ ਬੱਸ ਵੀ ਬਹੁਤ ਅੱਛੀ, ਇਹਨਾਂ ਨਾਲ ਪਹਿਲਾਂ ਵੀ ਅਸੀਂ ਗਏ, ਬਹੁਤ ਅੱਛੇ ਬੰਦੇ ਆ ਇਹ, ਲ- ਬੱਸ ਵਾਲੇ ਵੀ ਚੰਗੇ ਹੈਗੇ, ਬਹੁਤ ਵਧੀਆ ਜੀ, ਬਹੁਤ ਇੰਟਰਟੇਨਮੈਂਟ ਹੁੰਦੀ ਹੈ ਜੀ।
ਜੀ। ਹਾਂਜੀ ਜੀ।
ਖੁਸ਼ ਹਾਂ ਜੀ ਬਸ।
ਵਾਹ ਜੀ ਵਾਹ, ਵਾਹ ਜੀ। ਰਾਧੇ ਰਾਧੇ।
ਰਾਧੇ ਰਾਧੇ ਰਾਧੇ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਕਿੰਨੀ ਕੁ ਵਾਰ ਗਏ?
ਮੈਂ ਤੀਜੀ ਵਾਰੀ ਚੱਲਿਆ ਜੀ।
ਤੀਜੀ ਵਾਰ ਚੱਲੇ।
ਠੀਕ ਹੈ ਜੀ, ਹਾਂਜੀ। ਇਹਨਾਂ ਨਾਲ ਮੈਂ ਫਸਟ ਟਾਈਮ ਜਾ ਰਿਹਾ।
ਅੱਛਾ ਜੀ।
ਠੀਕ ਹੈ, ਆਪਣੇ ਅੱਛੇ ਦੋਸਤ ਹੈ, ਬਾਂਕੇ ਬਿਹਾਰੀ ਦੇ ਮੰਦਿਰ 'ਚ ਮਿਲੇ ਸੀ ਤੇ ਡੇਲੀ ਮਿਲਦੇ ਆਪਾਂ ਜੀ।
ਓਕੇ। ਹਾਂਜੀ। ਅੱਛਾ ਜੀ।
ਤੇ ਕਹਿੰਦੇ ਜੀ ਵਰਿੰਦਾਵਨ ਜਾਣਾ, ਮੈਂ ਕਿਹਾ ਜੀ ਠੀਕ ਹੈ। ਮੈਂ ਵਰਿੰਦਾਵਨ ਬਾਂਕੇ ਬਿਹਾਰੀ ਦਾ ਹੁਕਮ ਹੋਇਆ, ਅਸੀਂ ਵਰਿੰਦਾਵਨ ਨੂੰ ਤਿਆਰ ਹੋਏ ਤੇ ਬਹੁਤ ਆਨੰਦ ਆਉਂਦਾ ਹੈ।
ਹਾਂਜੀ।
ਇਨਕਾ ਸਿਸਟਮ ਵੀ ਠੀਕ ਹੈ, ਖਾਣ ਪੀਣ ਵੀ ਸਾਰਾ ਮਤਲਬ ਸਾਨੂੰ ਬਹੁਤ ਪਸੰਦ ਹੈ।
ਜੀ।
ਹਾਂਜੀ, ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਜੀ।
ਤੁਸੀਂ ਕਿੰਨੀ ਕੁ ਵਾਰ ਗਏ?
ਮੈਂ ਪਹਿਲੀ ਵਾਰ ਜਾ ਰਿਹਾ ਜੀ।
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ।
ਓਕੇ, ਕਿਵੇਂ ਲੱਗ ਰਿਹਾ, ਕੀ ਮਤਲਬ ਕਿ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਬਹੁਤ ਐਕਸਾਈਟਿਡ ਹਾਂ ਮੈਂ ਤਾਂ ਜਾਣ ਤੋਂ।
ਅੱਛਾ ਜੀ।
ਮੇਰਾ ਦੋ ਤਿੰਨ ਵਾਰ ਕੈਂਸਲ ਵੀ ਹੁੰਦਾ ਰਿਹਾ, ਬਟ ਇਹ ਮੈਨੂੰ ਚਾਂਸ ਮਿਲਿਆ ਵੀ ਹਾਂ, ਰਾਧਾ ਰਾਣੀ ਨੇ ਮੈਨੂੰ ਬੁਲਾ ਲਿਆ ਦੁਬਾਰੇ।
ਪਹਿਲਾਂ ਬਣਦਾ ਬਣਦਾ ਕੈਂਸਲ ਹੋ ਜਾਂਦਾ ਸੀ।
ਕੈਂਸਲ ਹੋਇਆ ਜੀ।
ਅੱਛਾ ਜੀ।
ਹਾਂ, ਇਸ ਵਾਰੀ ਹੁਣ ਬੁਲਾ ਲਿਆ ਉਹਨਾਂ ਨੇ, ਹੁਣ ਜਾਣਾ ਹੈ।
ਚਲੋ ਉਹਨਾਂ ਦੀ ਕਿਰਪਾ ਹੁਣ ਹੋਈ ਹੈ ਭਗਵਾਨ ਜੀ ਦੀ।
ਹਾਂਜੀ ਹਾਂਜੀ।
ਹਾਂਜੀ ਹਾਂ, ਬੁਲਾਵਾ ਹੁਣ ਆ ਗਿਆ।
ਹਾਂਜੀ।
Very good.
ਅਤੇ ਹੁਣ ਜਾਵਾਂਗੇ, ਆਪਣਾ ਇੰਜੋਏ ਕਰਾਂਗੇ ਅਤੇ ਮੱਥਾ ਟੇਕਾਂਗੇ ਆਰਾਮ ਨਾਲ।
ਜੀ।
ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਜੀ।
ਰਾਧੇ ਰਾਧੇ ਜੀ।
ਹਾਂਜੀ, ਵਰਿੰਦਾਵਨ ਜਾ ਰਹੇ ਹੋ, ਪਹਿਲੀ ਵਾਰ ਚੱਲੇ ਤੁਸੀਂ?
ਹਾਂਜੀ, ਪਹਿਲੀ ਵਾਰ ਚੱਲੇ।
ਅੱਛਾ ਜੀ, ਪਹਿਲਾਂ ਕਦੇ ਨਹੀਂ ਗਏ ਹੈਗੇ?
ਨਹੀਂ ਜੀ ਨਹੀਂ।
ਕਿਸੇ ਹੋਰ ਧਾਮ ਤੇ ਕਿਤੇ ਗਏ ਹੋ, ਕਿਤੇ ਦੇਵੀ ਦੇਵਤੇ ਜਾਂ?
ਅਸੀਂ ਆਪਣੇ ਕੁਲਦੇਵੀ ਦੇ ਗਏ ਮਨਸਾ ਦੇਵੀ, ਮੈਂ ਤਾਂ ਇਕੱਲਾ ਉੱਥੇ ਗਿਆ ਅਤੇ ਇੱਥੇ ਪਹਿਲੀ ਵਾਰੀ ਜਾ ਰਹੇ।
ਅੱਛਾ ਜੀ, ਇੱਥੇ ਪਹਿਲੀ ਵਾਰ ਜਾ ਰਹੇ ਹਾਂ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਫਿਰ ਤੁਹਾਨੂੰ?
ਬਹੁਤ ਵਧੀਆ ਐਕਸਾਈਟਮੈਂਟ ਹੈ ਜੀ, ਬਹੁਤ ਵਧੀਆ ਲੱਗ ਰਿਹਾ।
ਜੀ।
ਹਾਂਜੀ।
ਪਹਿਲਾਂ ਕਦੇ ਵਿਚਾਰ ਨਹੀਂ ਬਣਿਆ ਹੈਗਾ?
ਟਾਈਮ ਹੀ ਨਹੀਂ ਲੱਗਿਆ ਜੀ, ਟਾਈਮ ਲੱਗ ਗਿਆ ਹੈਗਾ।
ਟਾਈਮ ਨਹੀਂ ਲੱਗਿਆ। ਓਕੇ, ਰੁਝੇਵੇਂ ਬਹੁਤੇ ਹੈ
ਹਾਂਜੀ
ਜ਼ਿਆਦਾ ਹੀ।
ਜੀ।
ਹਾਂਜੀ।
ਓਕੇ ਜੀ। ਸੋ ਹਾਂਜੀ, ਇਸ ਵਾਰੀ ਬੁਲਾਵਾ ਹੁਣ ਆਇਆ ਜੀ, ਜਦੋਂ ਸਮਾਂ ਆਉਣਾ ਉਦੋਂ ਹੀ ਆਉਣਾ ਹੈ ਨਾ।
ਟਾਈਮ ਇਸ ਵਾਰੀ ਲੱਗ ਗਿਆ, ਰਾਧਾ ਰਾਣੀ ਨੇ ਇਸ ਵਾਰੀ ਬੁਲਾਇਆ ਮੈਨੂੰ। ਹਾਂਜੀ, ਬੁਲਾਵਾ ਹੁਣ ਆਇਆ। ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਕਿੰਨੀ ਵਾਰ ਗਏ?
ਮੈਨੂੰ ਤਾਂ ਯਾਦ ਹੀ ਨਹੀਂ ਮੈਂ ਕਿੰਨੀ ਵਾਰ ਜਾ ਚੁੱਕੀ ਹਾਂ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬੜੀ ਕਿਰਪਾ ਰਾਧਾ ਰਾਣੀ ਦੀ।
ਬਹੁਤ ਜ਼ਿਆਦਾ, ਹਾਂਜੀ।
ਹਾਂਜੀ, ਪਹਿਲਾਂ ਤੁਸੀਂ ਫਿਰ ਮਤਲਬ ਕਿ ਇਸ ਤਰ੍ਹਾਂ ਹੀ ਯਾਤਰਾ ਦੇ ਥਰੂ ਗਏ ਆ ਜਾਂ
ਬਸ ਜਿਹਦਾ ਵੀ ਸਾਥ ਮਿਲ ਗਿਆ, ਉਹਦੇ ਨਾਲ ਹੀ ਹੋ ਲਏ। ਹਾਂਜੀ, ਬਿਲਕੁਲ, ਹਾਂਜੀ।
ਚਲੇ ਜਾਂਦੇ ਯਾਨੀ ਕਿ? ਮਤਲਬ ਕਿ ਇੰਨੀ ਵਾਰ ਤੁਹਾਨੂੰ ਬੁਲਾਵਾ ਆਇਆ, ਉਹ ਜਿਹੜਾ ਯਾਦ ਹੀ ਨਹੀਂ ਹੈਗਾ।
ਯਾਦ ਨਹੀਂ ਗਾ ਮੈਨੂੰ ਬਸ, ਜਿਹਨੇ ਕਿਹਾ ਵੀ ਜਾਣਾ ਹੈ, ਹਾਂਜੀ ਚੱਲੋ।
ਜਾਂ ਵਾਹ ਜੀ ਵਾਹ, ਵਾਹ ਜੀ ਵਾਹ, ਤੇ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ। ਹਾਂਜੀ, ਉਹ ਵੀ ਇਹਨਾਂ ਦੀ ਬਦੌਲਤ, ਇਹ ਭੇਜ ਦਿੰਦੇ ਤਾਂ ਚਲੇ ਜਾਂਦੇ ਹਾਂ।
<laughs> ਠੀਕ ਹੈ ਜੀ। ਤੇ ਸਭ ਤੋਂ ਵਧੀਆ ਗੱਲ ਹੈ ਜੀ, ਜੇ ਅਗਰ ਘਰੋਂ ਰਿਸਪੌਂਸ ਹੈ ਤਾਂ ਹੀ ਤੁਸੀਂ ਕਿਤੇ ਮਤਲਬ ਬਾਹਰ ਜਾ ਸਕਦੇ ਹੋ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਬੜੀ ਕਿਰਪਾ ਹੈ ਜੀ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਤੁਹਾਡਾ ਫਿਰ ਉੱਥੋਂ ਦਾ?
ਮੇਰਾ ਤਾਂ ਬਸ ਆਨੰਦ ਹੀ ਆਨੰਦ ਹੈ, ਮਤਲਬ ਇਸ ਤੋਂ ਅੱਗੇ ਕੁਛ ਬਿਆਨ ਨਹੀਂ ਕਰ ਸਕਦੀ ਮੈਂ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਬਹੁਤ ਆਨੰਦ ਆਉਂਦਾ ਉੱਥੇ ਜਾ ਕੇ, ਬਹੁਤ ਮਜ਼ਾ, ਮਤਲਬ ਮੈਂ ਤਾਂ ਭੁੱਲ ਹੀ ਜਾਂਦੀ ਸਾਰਾ ਕੁਛ ਘਰ ਦਾ।
ਜੀ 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 ਜੀ।
ਬਿਲਕੁਲ, ਹਾਂਜੀ।
ਮਥੁਰਾ ਵੀ ਜਾਂਦੇ ਹੁੰਦੇ ਆ?
ਮਥੁਰਾ, ਵਰਿੰਦਾਵਨ ਸਾਰੇ ਘੁੰਮਦੇ ਆ, ਹਾਂਜੀ।
ਹਾਂਜੀ, ਰਮਨ ਰੇਤੀ ਵੀ ਗਏ ਆ?
ਜੀ ਬਿਲਕੁਲ।
ਸੋ ਉੱਥੇ ਇੰਜੋਏ ਕਰਿਆ ਕਦੇ?
ਬਹੁਤ ਜ਼ਿਆਦਾ, ਹਾਂਜੀ।
ਬਹੁਤ ਵਾਰੀ। ਅੱਛਾ ਜੀ।
ਹਾਂਜੀ।
ਸੋ ਉਹ ਰੇਤਾ ਜਿਹੜਾ ਉਹ ਮਤਲਬ ਕਿ ਆਪਣੇ ਕੱਪੜਿਆਂ ਨੂੰ
ਕੋਸ਼ਿਸ਼ ਕਰੀਏ ਲੈ ਕੇ ਆਉਣ ਦੀ, ਪਰ ਕਦੇ ਨਹੀਂ ਆਉਂਦਾ, ਹਾਂਜੀ।
ਆਉਂਦਾ ਨਹੀਂ ਹੈਗਾ ਜੀ।
ਕੋਸ਼ਿਸ਼ ਬਹੁਤ ਕਰ ਕਰੀਏ।
ਕੋਸ਼ਿਸ਼ ਬਹੁਤ ਕਰਦੇ ਆ।
ਕਿਹਾ ਵੀ ਰਾਧਾ ਰਾਣੀ ਨੂੰ ਕਿ ਮੈਂ ਇਸ ਵਾਰ ਤਾਂ ਲੈ ਕੇ ਜਾਣਾ, ਪਰ ਕੁਛ ਵੀ ਨਹੀਂ ਹੁੰਦਾ, ਮਤਲਬ ਕਿ ਉਹ
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਸੋ ਰਾਧੇ ਰਾਧੇ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਕਿੰਨੀ ਵਾਰ ਗਏ?
ਮੈਂ ਤਾਂ ਜੀ ਫਸਟ ਟਾਈਮ ਹੀ ਜਾ ਰਹੀ ਪਈ ਹਾਂ।
ਅੱਛਾ ਜੀ।
ਕੋਈ ਪਤਾ ਨਹੀਂ ਕਿਵੇਂ ਸਬੱਬ ਬਣ ਗਿਆ, ਮੈਂ ਆਸਟ੍ਰੇਲੀਆ ਤੋਂ ਆਈ ਸੀ ਤੇ ਮੇਰੇ ਫਰੈਂਡ ਕਮ ਸਿਸਟਰ ਨੇ ਜੀ।
ਜੀ। ਅੱਛਾ ਜੀ।
ਤੇ ਬਸ ਇਹਨਾਂ ਦੇ ਨਾਲ ਹੀ ਮੇਰੀ ਇੱਛਾ ਬਹੁਤ ਹੁੰਦੀ ਸੀ ਇਹਨਾਂ ਤੋਂ ਸੁਣ ਕੇ ਕਿ ਜਿਵੇਂ ਰੌਂਗਟੇ ਖੜੇ ਹੁੰਦੇ ਹਨ ਇਨਸਾਨ ਦੇ, ਬਟ ਕਦੇ ਮਤਲਬ ਮੇਰੇ ਇਕੱਲਿਆਂ ਜਾਣ ਦੀ ਹਿੰਮਤ ਨਹੀਂ ਪਈ ਕਿਉਂਕਿ ਥੋੜੇ ਹੈਲਥ ਦੇ ਮੈਨੂੰ ਇਸ਼ੂ ਸੀਗੇ।
ਜੀ। ਹਾਂਜੀ। ਅੱਛਾ ਜੀ।
ਤੇ ਇਸ ਵਾਰ ਪਤਾ ਨਹੀਂ ਕਿਵੇਂ ਇਹ ਸਬੱਬ ਬਣਿਆ, ਮੈਨੂੰ ਨਹੀਂ ਪਤਾ।
ਤੁਸੀਂ ਨਾ ਕਰ ਹੀ ਨਹੀਂ ਸਕੇ।
ਉਹਨੂੰ ਮੈਨੂੰ ਪੁੱਛਿਆ, ਫੋਨ ਗਿਆ, ਜਾਣਾ ਹੈ? ਮੈਂ ਕਰ ਦੋ ਬੁੱਕ।
ਅੱਛਾ ਜੀ।
ਤੇ ਈਵਨ ਮੈਂ ਟਿਕਟਸ ਵੀ ਖੁਦ ਹੀ ਬੁੱਕ ਕੀਤੀਆਂ ਮੈਂ।
ਜੀ।
ਹਾਂਜੀ। ਤੇ
ਬਹੁਤ ਵਧੀਆ
ਅਸੀਂ
ਬਾਕੀ
ਗੱਲ ਹੈ ਜੀ।
ਮਤਲਬ
ਐਕਸਾਈਟਿਡ ਬਹੁਤ ਆ ਮੈਂ।
ਸੋ ਹਾਂਜੀ।
ਵੈਸੇ ਵੀ
ਬਾਕੀ ਦੇਖਦੇ ਹਾਂ ਉੱਥੇ ਜਾ ਕੇ।
ਹਾਂਜੀ ਹਾਂ, ਨਹੀਂ ਇਹ ਸਾਡੀਆਂ ਵੀ ਦੁਆਵਾਂ ਨੇ ਤੇ ਸਾਡਾ ਵੀ ਇਹ ਕਹਿਣਾ, ਤੁਸੀਂ ਜਾ ਕੇ ਜ਼ਰੂਰ ਦੇਖੋ, ਉੱਥੇ ਬੜਾ ਨਜ਼ਾਰਾ ਹੈ ਜੀ ਵਰਿੰਦਾਵਨ ਦੇ ਵਿੱਚ।
ਚਲੋ ਹੋਪਫੁਲੀ ਇੱਦਾਂ ਹੀ ਹੋਵੇ ਜੀ, ਹੈ ਨਾ, ਕਿਉਂਕਿ ਮੈਂ YouTube 'ਤੇ ਦੇਖੀਦਾ ਮੋਸਟਲੀ ਤਾਂ ਮੈਂ ਅਸੀਂ ਹੀ ਆਪਸ 'ਚ ਦੋਨੋਂ ਇੱਕ
ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਵੈਸੇ ਹੀ ਗੱਲ ਕਰਦੇ ਹਾਂ, ਅਸੀਂ ਦੋ ਦੋ ਘੰਟੇ, ਮਤਲਬ ਮੈਂ ਇਹਨਾਂ ਨੂੰ ਵਰਿੰਦਾਵਨ ਦੀਆਂ ਗੱਲਾਂ ਸੁਣਾਈ ਜਾਣੀ ਆ।
ਦੂਜੇ ਦੀ ਲਾਈਫ ਦੇ ਵਿੱਚ ਹੈ ਨਾ, ਅਸੀਂ ਗੱਲ ਕਰਦੇ ਰਹਿੰਦੇ ਹਾਂ।
ਹਾਂਜੀ।
ਇਹ ਕਹਿੰਦੇ ਮੈਨੂੰ ਲੈ ਕੇ ਚੱਲ ਕਦੇ, ਮੈਂ ਕਿਹਾ ਕਦੇ ਸਬੱਬ ਬਣਾਂਗੇ ਦੀਦੀ ਫਿਰ ਪੱਕਾ ਜਾਵਾਂਗੇ। ਪਤਾ ਨਹੀਂ ਹੁਣ ਕਿਵੇਂ ਇੱਕਦਮ ਇਹ ਵੀ ਆਏ ਹੋਏ ਤੇ ਅਸੀਂ ਵੀ ਆਏ ਹੋਏ ਆ, ਮੈਂ ਕਿਹਾ ਚੱਲੋ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਯਾਤਰਾ ਸਫਲ ਰਹੇ ਤੁਹਾਡੀ।
ਬਾਕੀ ਬਿਲਕੁਲ, thank you
Thank you ਜੀ,
ਹਾਂਜੀ, ਸਾਡੀਆਂ ਵੀ ਸ਼ੁਭ
ਜੀ।
thanks a lot.
ਕਾਮਨਾਵਾਂ।
ਹਾਂਜੀ।
Thank you, thank you, thank you.
Thank you sir. Radhe Radhe.
Radhe Radhe ਜੀ।
ਹਾਂਜੀ ਜੋਤੀ ਜੀ, ਫਿਰ ਵਰਿੰਦਾਵਨ ਜਾ ਰਹੇ ਹੋ?
ਹਾਂਜੀ, ਵਰਿੰਦਾਵਨ ਜਾ ਰਹੇ ਹਾਂ। ਪਿਛਲੇ ਮਹੀਨੇ ਵੀ ਜਾ ਕੇ ਆਏ ਸੀ ਤੇ ਹੁਣ ਫੇਰ ਉਹਨਾਂ ਨੇ ਬੁਲਾ ਲਿਆ।
ਵਾਹ ਜੀ ਵਾਹ, ਬੜੀ ਛੇਤੀ ਬੁਲਾਵਾ ਆ ਗਿਆ ਹੈਨਾ।
ਬਹੁਤ ਜਲਦੀ।
ਇਹ ਕਿਸੇ ਕਿਸੇ ਤੇ ਕਿਰਪਾ ਹੁੰਦੀ ਆ।
ਕਿਰਪਾ। ਬਿਲਕੁਲ ਜੀ, ਬਹੁਤ ਜ਼ਿਆਦਾ ਕਿਰਪਾ ਹੈ। ਪਹਿਲਾਂ ਤਾਂ ਮਤਲਬ ਜਿਵੇਂ ਬਚਪਨ ਦਾ ਸੁਪਨਾ ਸੀਗਾ ਤੇ ਬੁਲਾਉਂਦੇ ਨਹੀਂ ਸੀਗੇ, ਉਨੱਤੀ ਸਾਲ ਦੀ ਉਮਰ 'ਚ ਜਾ ਕੇ ਪਹਿਲੀ ਵਾਰ ਗਈ ਸੀ ਤੇ ਹੁਣ ਰੈਗੂਲਰ ਹੀ ਪਹਿਲਾਂ ਗਈ, ਫਿਰ ਉਸ ਤੋਂ ਬਾਅਦ ਛੇ ਮਹੀਨੇ ਬਾਅਦ ਬੁਲਾ ਲਿਆ, ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਬੁਲਾ ਲਿਆ, ਹੁਣ ਫਿਰ ਦੁਬਾਰਾ ਇੱਕ ਮਹੀਨੇ ਬਾਅਦ ਬੁਲਾ ਲਿਆ।
ਅੱਛਾ। ਹਾਂ। ਬੱਲੇ ਬੱਲੇ ਬੱਲੇ।
ਤੇ ਇੱਕ ਹੋਰ ਗੱਲ ਦੱਸਦੀ ਹਾਂ, ਮੇਰੀ ਇੱਕ ਫਰੈਂਡ ਹੈ, ਉਹ ਕਦੇ ਵਰਿੰਦਾਵਨ ਗਈ ਨਹੀਂ ਹੈ ਤੇ ਇੱਧਰ ਹੀ ਪਿੰਡ ਪੈਂਦਾ ਆਪਣੇ ਨਾਲ ਪੀਰ ਸੋਹਾਣਾ, ਉਹ ਕਦੇ ਗਈ ਨਹੀਂ ਹੈ।
ਹੂੰ।
ਉਹਨੂੰ ਪਤਾ ਕਿ ਮੈਂ ਜਾਂਦੀ ਰਹਿੰਦੀ ਹਾਂ, ਹੁਣ ਮੈਂ ਤਿੰਨ ਚਾਰ ਵਾਰ ਜਾ ਆਈ। ਤੇ ਫਿਰ ਉਹਨਾਂ ਨੇ ਹੁਣ ਮੈਨੂੰ ਕਿਹਾ ਕਿ ਅਗਲੀ ਬਾਈ ਤਰੀਕ ਨੂੰ, ਬਾਈ ਮਾਰਚ ਨੂੰ, ਮਤਲਬ ਮੇਰੀ ਕੱਲ੍ਹ ਹੀ ਹਜੇ ਉੱਥੇ ਬੁੱਕ ਹੋਈ ਹੈ ਕਿ ਨਾ ਤੂੰ ਨਾਲ ਹੀ ਜਾਣਾ ਸਾਡੇ।
ਅੱਛਾ।
ਹਾਂਜੀ।
ਓਕੇ, ਸੋ ਬੜੀ ਖੁਸ਼ੀ ਵਾਲੀ ਗੱਲ ਹੈ ਫਿਰ ਇਹ, ਹੈ ਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਹਾਂਜੀ।
ਹਾਂ, ਤੇ ਪਹਿਲਾਂ ਦੇ ਤੁਹਾਡੇ ਐਕਸਪੀਰੀਅੰਸ ਕੁਝ ਦੱਸੋਗੇ?
ਹਾਂਜੀ, ਮੈਂ ਜਦੋਂ ਸਭ ਤੋਂ ਪਹਿਲਾਂ ਵਰਿੰਦਾਵਨ ਗਈ ਸੀ ਤਾਂ ਮੈਂ ਸੋਨੂੰ ਬੱਟੂ ਭਾਜੀ ਉਹਨਾਂ ਨਾਲ ਹੀ ਪਹਿਲਾਂ ਪਹਿਲੀ ਵਾਰ ਵਰਿੰਦਾਵਨ ਗਈ ਸੀ।
ਓਕੇ।
ਇੱਦਾਂ ਹੀ ਬੱਸ ਦੇ ਵਿੱਚ ਗਏ ਸੀ। ਉਹ ਗੱਲ ਹੈਗੀ ਹੈ ਜੀ ਦੋ ਹਜ਼ਾਰ ਬਾਈ ਦੀ।
ਠੀਕ ਹੈ।
ਆਪਣਾ ਮੈਂ ਗਈ ਸੀ ਦਸ ਨਵੰਬਰ ਦੋ ਹਜ਼ਾਰ ਬਾਈ ਨੂੰ ਗਏ ਸੀ ਅਸੀਂ, ਅਤੇ ਗਿਆਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਫਸਟ ਟਾਈਮ ਠਾਕੁਰ ਜੀ ਦੇ ਦਰਸ਼ਨ ਕੀਤੇ ਸੀਗੇ।
ਠੀਕ ਹੈ। ਓਕੇ।
ਬਚਪਨ ਦਾ ਸੁਪਨਾ ਸੀ ਅਤੇ ਉਹ ਪੂਰਾ ਹੋਇਆ ਸੀਗਾ। ਅਤੇ ਬਾਕੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸੀ ਇਹਨਾਂ ਦੇ ਨਾਲ ਕਿ ਜਿਵੇਂ ਆਪਾਂ ਕਹਿੰਦੇ ਕਿ ਬੱਸ ਜਾਂਦੀ ਹੈ, ਖਾਣਾ ਪੀਣਾ ਵੀ ਟਾਈਮ 'ਤੇ ਮਿਲਦਾ ਅਤੇ ਦਰਸ਼ਨ ਵੀ ਸਾਰੇ ਮੰਦਰਾਂ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਕਰਵਾਉਂਦੇ ਆ।
ਓਕੇ, ਸੋ ਕੋਈ ਭਜਨ ਹੋ ਜਵੇ ਫਿਰ ਆਪਣਾ ਰਾਧਾ ਜੀ ਦਾ, ਕ੍ਰਿਸ਼ਨ ਜੀ ਦਾ।
ਹਾਂਜੀ। ਹਾਂਜੀ, ਜਿਵੇਂ ਹੁਣ ਦੇਖੋ ਹੋਲੀਆਂ ਦੇ ਦਿਨ ਚੱਲ ਰਹੇ ਨੇ, ਹੈ ਨਾ, ਅਤੇ ਕੱਲ੍ਹ ਸ਼ਿਵਰਾਤਰੀ ਨਿਕਲ ਕੇ ਗਈ ਹੈ, ਬਹੁਤ ਵਧੀਆ ਤਿਉਹਾਰ ਸੀਗਾ।
ਬਿਲਕੁਲ
ਅਤੇ ਇੱਕ ਭਜਨ ਸੁਣਾ ਦਿੰਦੀ ਹਾਂ ਹੋਲੀ ਦਾ, ਅਤੇ ਤੁਸੀਂ ਵੀ ਸਾਥ ਦੇ ਦਿਓ ਦੋਨੋਂ ਜਣੇ, ਹੈ ਨਾ।
ਜੀ।
ਆਜ ਬੀਰਜ ਮੇ ਹੋਲੀ ਰੇ ਰਸੀਆ, ਆਜ ਬੀਰਜ ਮੇ ਹੋਲੀ ਰੇ, ਹੋਲੀ ਰੇ ਰਸੀਆ ਬਰਜੋਰੀ ਰੇ ਰਸੀਆ, ਹੋਲੀ ਰੇ ਰਸੀ ਬਰਜੋਰੀ ਰੇ ਰਸੀਆ, ਆਜ ਬੀਰਜ ਮੇ ਹੋਲੀ ਰੇ ਰਸੀਆ, ਆਜ ਬੀਰਜ ਮੇ ਹੋਲੀ ਰੇ ਰਸੀਆ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਹੋਲੀ ਦਾ ਤਿਉਹਾਰ ਬਿਲਕੁਲ ਨੇੜੇ ਹੈ।
ਬਿਲਕੁਲ ਜੀ, ਬਿਲਕੁਲ।
ਉਸ ਸੰਬੰਧ ਵਿੱਚ
ਵਰਿੰਦਾਵਨ ਤਾਂ ਹੋਲੀਆਂ ਚੱਲ ਹੀ ਰਹੀਆਂ ਨੇ ਤੇ ਹੁਣ ਵੀ ਉੱਥੇ ਹਾਂਜੀ ਚੱਲ ਰਹੀਆਂ ਨੇ ਉੱਥੇ ਤਾਂ ਹੁਣ ਸਟਾਰਟ ਹੋ ਗਈਆਂ ਸੀਗੀਆਂ, ਹੋ ਗਏ ਨੇ ਮੈਨੂੰ ਲੱਗਦਾ ਸ਼ਾਇਦ ਪੰਜ ਸੱਤ ਦਿਨ ਤੋਂ ਜ਼ਿਆਦਾ ਹੀ ਹੋ ਗਿਆ, ਚੱਲ ਸਟਾਰਟ ਹੋ ਚੁੱਕੀ ਹੈ ਹੋਲੀ।
ਚੱਲ ਰਹੀਆਂ ਨੇ। ਓਕੇ, ਹਾਂ, ਚੱਲ ਰਹੀ ਹੈ ਉਹ। ਬਿਲ- ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਯਾਤਰਾ ਤੁਹਾਡੀ ਸਫਲ ਰਹੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਚੱਲੋ ਨਾਲ, ਪਿਛਲੀ ਵਾਰ ਤੁਸੀਂ ਨਾਲ ਗਏ ਸੀ, ਬਹੁਤ ਆਨੰਦ ਆਇਆ ਸੀ।
ਨਹੀਂ, ਹਾਂ, ਸ਼ੁਕਰੀਆ, ਤੇ ਅਗਲੀ ਵਾਰ ਫਿਰ ਦੇਖਾਂਗੇ, ਹੈ ਨਾ?
ਚਲੋ ਹਾਂਜੀ ਹਾਂਜੀ ਠਾਕੁਰ ਜੀ, ਹਾਂਜੀ, ਕਿਰਪਾ ਤੋਂ ਬਿਨਾਂ ਤਾਂ ਕੋਈ ਹੈ ਨਾ ਜਾ ਨਹੀਂ ਸਕਦਾ ਕੋਈ ਵੀ।
ਹਾਂ, ਬਿਲਕੁਲ ਬਿਲਕੁਲ, ਹਾਂ ਹਾਂ, ਇਹ
ਹਾਂਜੀ ਬਿਲਕੁਲ।
ਹਾਂਜੀ, ਰਾਧੇ ਰਾਧੇ।
ਰਾਧੇ ਰਾਧੇ।
ਹਾਂਜੀ, ਤੁਸੀਂ ਦੂਸਰੀ ਵਾਰ ਜਾ ਰਹੇ ਹੋ?
ਹਾਂਜੀ ਹਾਂਜੀ।
ਪਹਿਲਾਂ ਫਿਰ ਕਿਵੇਂ ਲੱਗਿਆ ਸੀਗਾ?
ਬਹੁਤ ਬਹੁਤ ਮਜ਼ਾ ਆਇਆ, ਬਹੁਤ ਆਨੰਦ ਆਇਆ।
ਬਹੁਤ ਵਧੀਆ ਲੱਗਿਆ ਨਾ?
ਹਾਂਜੀ ਹਾਂਜੀ।
ਹਾਂਜੀ ਅਮਨ ਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਸੋ ਵਰਿੰਦਾਵਨ ਜਾ ਰਹੇ ਹੋ ਤੁਸੀਂ, ਪਹਿਲਾਂ ਵੀ ਯਾਤਰਾਵਾਂ ਕਰ ਚੁੱਕੇ ਹੋ ਵਰਿੰਦਾਵਨ ਦੀਆਂ?
ਹਾਂਜੀ ਮੈਂ ਹਾਂਜੀ ਮੈਂ ਸ਼ੁਰੂਆਤ ਹੀ ਇਸੀ ਯਾਤਰਾ ਤੋਂ ਕਰੀ ਸੀ ਬੱਟੂ ਜੀ ਨਾਲ, ਆਪਣੇ ਸਾਵਰੀਆ ਟਰੈਵਲ ਦੇ ਨਾਲ।
ਠੀਕ ਹੈ ਜੀ। ਓਕੇ
ਪਹਿਲੀ ਯਾਤਰਾ ਮੇਰੀ ਇਹਨਾਂ ਦੇ ਨਾਲ ਹੀ ਹੋਈ ਸੀ। ਮੈਂ ਪਹਿਲੀ ਵਾਰ ਜਦੋਂ ਗਿਆ ਸੀ, ਇਹ ਸੋਚ ਕੇ ਗਿਆ ਸੀ ਕਿ ਵਰਿੰਦਾਵਨ ਇੱਕ ਘੁੰਮਣ ਦਾ ਥਾਂ ਹੈ, ਇੱਕ ਘੁੰਮਣ ਦੀ ਜਗ੍ਹਾ ਹੈ, ਬਸ ਘੁੰਮ ਘੰਮ ਕੇ ਆ ਜਾਂਗੇ, ਹੈ ਨਾ, ਜਿੱਦਾਂ ਕਿ ਅੱਜ ਕੱਲ੍ਹ ਦਾ ਜਨਰੇਸ਼ਨ ਦਾ ਸੋਚਣਾ ਹੈ।
ਓਕੇ, ਹਾਂ ਜੀ।
ਚਲੋ ਘੁੰਮਣ ਦੀ ਸੋਚ 'ਚ ਗਏ, ਪਰ ਜਦੋਂ ਵਾਪਸ ਆਏ, ਮੇਰਾ ਉਹ ਘੁੰਮਣਾ ਨਹੀਂ ਸੀ, ਉਹਨਾਂ ਨੇ ਮੈਨੂੰ ਘੁਮਾ ਕੇ ਰੱਖਤਾ ਆਪਣੀ ਮਸਤੀ ਦੇ ਵਿੱਚ।
ਵਾਹ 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 ਜੀ ਵਾਹ, ਵਾਹ ਜੀ ਵਾਹ।
ਇੱਦਾਂ ਦਾ ਘੁਮਾਇਆ, ਇੱਦਾਂ ਦਾ ਘੁਮਾਇਆ। ਅੱਜ ਮੇਰੀ ਨੌਵੀਂ ਯਾਤਰਾ ਹੈ।
ਅੱਛਾ,
ਇਸੀ ਪਰਿਵਾਰ ਦੇ ਨਾਲ ਅਸੀਂ ਜੁੜੇ ਹੋਏ ਹਾਂ ਅਤੇ ਹਮੇਸ਼ਾ ਜਦੋਂ ਤੱਕ ਪ੍ਰਭੂ ਇਸ ਧਰਤੀ 'ਤੇ ਰੱਖਣਗੇ, ਹਮੇਸ਼ਾ ਇਸ ਪਰਿਵਾਰ ਦੇ ਨਾਲ ਜੁੜੇ ਰਹਾਂਗੇ।
ਓਕੇ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਕੋਈ ਭਜਨ ਹੋ ਜਾਵੇ ਆਪਣਾ।
ਹਾਂਜੀ ਹਾਂਜੀ ਭਜਨ ਬਿਲਕੁਲ ਆਪਾਂ ਬੋਲਾਂਗੇ।
ਹਾਂਜੀ ਜੀ,
ਜਿੱਦਾਂ ਕਿ ਕਿਹਾ ਜਾਂਦਾ ਹੈ ਕਿ ਇਹ ਜਿਹੜੀ ਪ੍ਰਿਥਵੀ ਹੈ, ਬ੍ਰਹਮਾ ਜੀ ਨੇ ਸਾਜੀ ਹੈ, ਠੀਕ ਹੈ ਨਾ?
ਬਿਲਕੁਲ ਜੀ
ਹਰ ਕੋਈ ਜਾਣਦਾ ਕਿ ਪ੍ਰਿਥਵੀ ਬ੍ਰਹਮਾ ਜੀ ਨੇ ਸਾਜੀ ਹੈ, ਪਰ ਜਿਹੜਾ ਵਰਿੰਦਾਵਨ ਹੈ, ਉਹ ਵਰਿੰਦਾਵਨ ਨਾ ਕਿਸੇ ਰਿਸ਼ੀ, ਨਾ ਕਿਸੇ ਮੁਨੀ, ਨਾ ਬ੍ਰਹਮਾ ਜੀ ਨੇ ਸਾਜਿਆ। ਵਰਿੰਦਾਵਨ ਸਵੈਮ ਮੇਰੀ ਰਾਧਾ ਰਾਣੀ ਦੇ ਹਿਰਦੇ ਤੋਂ ਪ੍ਰਗਟ ਹੋਇਆ, ਠੀਕ ਹੈ।
ਜੀ।
ਉਹਦੇ ਬਾਰੇ ਆਪਾਂ ਕੀ ਕਹਾਂਗੇ? ਸ਼ਾਮਾ ਹਿਰਦੇ ਕਮਲ ਸੋ ਪ੍ਰਗਟਿਓ, ਸ਼ਾਮ ਹਿਰਦੇ ਕੋ ਭਾਏ, ਵਰਿੰਦਾਵਨ ਪਿਆਰੋ ਵਰਿੰਦਾਵਨ, ਵਰਿੰਦਾਵਨ ਪਿਆਰੋ ਵਰਿੰਦਾਵਨ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਭਾਵ ਨੇ ਸਾਡੀ ਰਾਧਾ ਰਾਣੀ ਦੇ, ਜਿਹੜੇ ਉਹਨਾਂ ਦੇ ਹਿਰਦੇ ਤੋਂ ਪ੍ਰਗਟ ਹੋਏ ਨੇ।
ਹਾਂ, ਬਿਲਕੁਲ ਬਿਲਕੁਲ। ਹਾਂ, ਇੱਕ ਹੋਰ ਹੋ ਜਾਵੇ ਛੋਟਾ ਜਿਹਾ ਕੁਛ।
ਮੈਨੂੰ ਮੰਗਲਾ ਕਰਨ ਦਾ ਚਾਅ, ਮੈਂ ਦੌੜੀ ਆਵਾਂ ਬਰਸਾਨੇ, ਮੈਨੂੰ ਲਾਡਲੀ ਜੀ ਲੈਂਦੇ ਨੇ ਬੁਲਾ, ਕੰਨਾਂ 'ਚ ਪੰਜੇਬਾਂ ਛਣਕਾ, ਮੈਂ ਦੌੜੀ ਆਵਾਂ ਬਰਸਾਨੇ। ਰਾਧਾ ਰਾਣੀ ਮੈਨੂੰ ਮੰਗਲਾ ਕਰਨ ਦਾ ਚਾਅ, ਮੈਂ ਦੌੜੀ ਆਵਾਂ ਬਰਸਾਨੇ।
ਵਾਹ ਜੀ ਵਾਹ, ਵਾਹ।
ਸੋ ਇਹ ਯਾਤਰਾ ਤੁਹਾਡੀ ਸਫਲ ਰਹੇ, ਸੁੱਖ ਸ਼ਾਂਤੀ ਨਾਲ ਇਹ ਯਾਤਰਾ ਪੂਰੀ ਹੋਵੇ ਜੀ।
ਬਸ ਇੱਦਾਂ ਹੀ ਪ੍ਰਭੂ ਦੀ ਤੇ ਤੁਹਾਡੀ ਸਭ ਦੀ ਦੁਆਵਾਂ ਰਹਿਣ ਸਾਡੇ ਨਾਲ ਤੇ ਇੱਦਾਂ ਹੀ ਇਹ ਯਾਤਰਾ ਚੱਲਦੀ ਰਹੇ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਰਾਧੇ ਰਾਧੇ ਜੀ।
ਰਾਧੇ ਰਾਧੇ ਜੀ, ਰਾਧੇ ਰਾਧੇ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ?
ਕੁਲਦੀਪ ਸਿੰਘ ਜੀ।
ਜੀ, ਇਹ ਤੁਹਾਡੀ ਕਿਹੜੀ ਬੱਸ ਹੈ ਜਿਹੜੀ ਤੁਸੀਂ ਲੈ ਕੇ ਚੱਲੇ ਹੋ ਅੱਜ?
ਇਹ ਜੀ ਆਪਣੀ ਗਰਗ ਕੰਪਨੀ ਦੀ ਬੱਸ ਹੈ ਜੀ, ਪਾਤੜਾਂ ਤੋਂ, ਗਰਗ ਟਰਾਂਸਪੋਰਟ ਪਾਤੜਾਂ ਜੀ।
ਜੀ, ਓਕੇ ਜੀ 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 ਜੀ।
ਹਾਂਜੀ
ਸੋ ਤੁਸੀਂ ਪਹਿਲਾਂ ਵੀ ਯਾਤਰਾਵਾਂ ਲਿਜਾਂਦੇ ਰਹਿੰਦੇ ਆ ਤੇ ਇਹ ਵੀ ਲੈ ਕੇ ਜਾ ਰਹੇ ਹੋ, ਇੱਕ ਸਾਰਥੀ ਦੇ ਰੂਪ ਦੇ ਵਿੱਚ ਜਾ ਰਹੇ ਹੋ ਤੇ ਇੰਨੀ ਸੰਗਤ ਹੁੰਦੀ ਹੈ ਸਾਰੀ ਦਾ ਤੁਸੀਂ ਧਿਆਨ ਵੀ ਰੱਖਣਾ ਹੁੰਦਾ।
ਹਾਂਜੀ ਹਾਂਜੀ ਬਿਲਕੁਲ ਜੀ, ਸਾਰੀ ਸੰਗਤ ਦਾ ਧਿਆਨ ਰੱਖਦੇ ਹਾਂ। ਬਾਕੀ ਇਹਨਾਂ ਨਾਲ ਤਾਂ ਹੁਣ ਪਰਿਵਾਰਿਕ ਹੋ ਗਏ ਜੀ ਆਪਣਾ, ਢਾਈ ਤਿੰਨ ਸਾਲ ਹੋ ਗਏ ਲਗਾਤਾਰ ਇਹਨਾਂ ਨਾਲ ਜਾਂਦਿਆਂ ਹੋਇਆਂ ਜੀ, ਕੋਈ ਮਹਿਸੂਸ ਹੀ ਨਹੀਂ ਹੁੰਦਾ, ਘਰ ਵਰਗਾ ਕੰਮ ਹੈ ਜੀ, ਕੰਮ ਬਿਲਕੁਲ।
ਜੀ ਜੀ, ਘਰ ਵਰਗਾ ਕੰਮ ਹੈ।
ਤੁਸੀਂ ਵੀ ਬਾਕੀ ਆਈ ਵਾਰੀ ਦੇਖਦੇ ਹੋ ਹਨਾ ਜੀ।
ਹਾਂਜੀ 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 ਜੀ।
ਹਾਂ ਜੀ, ਬਹੁਤ ਵਧੀਆ ਲੱਗਦਾ ਜੀ। ਤੇ ਚਲੋ ਪਰਮਾਤਮਾ ਇਸੇ ਤਰ੍ਹਾਂ ਹੀ ਰੱਖੀ ਰੱਖੇ ਕਿਰਪਾ ਆਪਣੀ ਜੀ।
ਸੋ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸਾਡੀਆਂ ਵੀ ਸ਼ੁਭ ਕਾਮਨਾਵਾਂ ਇਹ ਯਾਤਰਾ ਸਫਲ ਰਹੇ।
ਹਾਂਜੀ ਹਾਂਜੀ, ਬੜੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਜੀ।
ਹਾਂਜੀ ਹਾਂ ਜੀ। ਹਾਂਜੀ ਸੋਨੂ ਬੱਟੂ ਜੀ, ਤੁਸੀਂ ਬਹੁਤ ਛੇਤੀ ਮਤਲਬ ਕਿ ਸੰਗਤ ਨੂੰ ਦਰਸ਼ਨ ਕਰਵਾ ਦਿੰਦੇ ਆ ਵਰਿੰਦਾਵਨ ਦੇ, ਰਾਧਾ ਰਾਣੀ ਜੀ ਦੇ, ਕ੍ਰਿਸ਼ਨ ਜੀ ਦੇ।
ਦੇਖੋ ਜੀ, ਇਹ ਤਾਂ ਰਾਧਾ ਰਾਣੀ ਦੀ ਕਿਰਪਾ ਹੈ ਜੀ ਸਾਡੇ ਦੇ ਉੱਪਰ।
ਜੀ
ਕਹਿੰਦੇ ਨੇ ਚੁਰਾਸੀ ਕੋਸ ਦੇ ਵਿੱਚ ਇੱਕ ਕਦਮ ਰੱਖਣਾ ਬਿਨਾਂ ਰਾਧਾ ਰਾਣੀ ਤੋਂ ਮੁਸ਼ਕਲ ਹੈ।
ਬਿਲਕੁਲ ਜੀ।
ਅਗਰ ਰਾਧਾ ਰਾਣੀ ਦੀ ਸਾਡੇ ਉੱਪਰ ਕਿਰਪਾ ਹੈ, ਅਸੀਂ ਤਾਂ ਜਾ ਰਹੇ ਹਾਂ।
ਜੀ।
ਤਾਂ ਕਰਕੇ ਅਸੀਂ ਹੌਲੀ ਹੌਲੀ ਕਦਮ ਪੱਟ ਰਹੇ ਹਾਂ ਜੀ ਔਰ ਚੱਲ ਰਹੇ ਹਾਂ, ਰਾਧੇ ਸ਼ਾਮ ਦਾ ਨਾਮ ਲੈ ਰਹੇ ਹਾਂ। ਇਸ ਤਰ੍ਹਾਂ ਹੀ ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਸਾਡਾ ਕਦਮ ਚੱਲਦਾ ਰਹੇ ਤਾਂ ਅਸੀਂ ਬਿਹਾਰੀ ਦਾ ਨਾਮ, ਰਾਧਾ ਰਾਣੀ ਦਾ ਨਾਮ ਲੈਂਦੇ ਰਹੀਏ। ਬਹੁਤ ਸੱਚੇ ਦਰਬਾਰ ਕੀ ਜੈ।
ਹਾਂਜੀ ਰਜਨੀ ਜੀ, ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਸੋ ਤੁਸੀਂ ਬਹੁਤ ਵੱਡਾ ਇਹ ਉਪਰਾਲਾ ਕਰਦੇ ਹੋ ਜੋ ਸੰਗਤ ਨੂੰ ਲੈ ਕੇ ਜਾਂਦੇ ਹੋ, ਪਤਾ ਨਹੀਂ ਕਿੰਨੀ ਕੁ ਵਾਰ ਤੁਸੀਂ ਕਦੇ ਖਾਟੂ ਸ਼ਾਮ, ਵਰਿੰਦਾਵਨ, ਅਯੋਧਿਆ ਜੋ ਵੀ ਤੁਸੀਂ ਦਰਸ਼ਨ ਸੰਗਤ ਨੂੰ ਕਰਾਉਂਦੇ ਹੋ, ਤੇ ਅੱਜ ਫੇਰ ਇਹ ਯਾਤਰਾ ਵਰਿੰਦਾਵਨ ਲਈ ਜਾ ਰਹੀ ਹੈ ਕੀ?
ਹਾਂਜੀ, ਇਹ ਰਾਧਾ ਰਾਣੀ ਦੀ ਕਿਰਪਾ ਹੈ ਵੀ ਜਿਹੜੀ ਬਰਸ ਰਹੀ ਹੈ।
ਜੀ
ਅਸੀਂ ਕਹਿੰਦੇ ਰਾਧਾ ਰਾਣੀ ਸਾਨੂੰ ਇੱਦਾਂ ਹੀ ਬੁਲਾਉਂਦੇ ਰਹੇ ਬਾਰ-ਬਾਰ।
ਹਾਂਜੀ। ਸੋ ਜਿਹੜਾ ਖਾਣ ਪੀਣ ਦਾ, ਸੰਗਤ ਦਾ ਰਹਿਣ ਦਾ ਮਤਲਬ ਕਿ ਉਹ ਕਿਵੇਂ ਹੁੰਦਾ?
ਉਹ ਸਾਡਾ ਪਰਸਨਲੀ ਹੁੰਦਾ, ਆਪਣੇ ਕੰਨੀ ਤੋਂ ਅਰੇਂਜਮੈਂਟ ਸਾਰਾ ਕਰਿਆ ਹੋਇਆ, ਹਲਵਾਈ ਜਾਂਦਾ, ਡੇਲੀ ਫਰੈਸ਼ ਖਾਣਾ ਬਣਦਾ।
ਅੱਛਾ ਜੀ, ਯਾਨੀ ਸਾਰਾ ਅਰੇਂਜਮੈਂਟ ਤੁਸੀਂ ਨਾਲ ਲੈ ਕੇ ਤੁਰਦੇ ਹੋ।
ਹਾਂਜੀ। ਹਾਂਜੀ।
ਜੀ ਓਕੇ। ਸੋ ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ, ਯਾਤਰਾ ਸਫਲ ਰਹੇ ਜੀ।
ਹਾਂਜੀ, ਧੰਨਵਾਦ। ਹਾਂਜੀ, thank you.
Radhe Radhe.
Radhe Radhe ji.
Radhe Radhe.
Radhe Radhe.
ਕੀ ਨਾਮ ਹੈ ਤੁਹਾਡਾ?
ਵੰਸ਼ਦੀਪ।
ਫਿਰ ਵਰਿੰਦਾਵਨ ਜਾਣਾ ਤੁਸੀਂ ਅੱਜ?
ਨਹੀਂ।
ਨਹੀਂ ਜਾਣਾ। ਫਿਰ ਜਿਹੜੇ ਜਾ ਰਹੇ ਆ ਹੁਣ ਤੁਹਾਡਾ ਮਨ ਕੀ ਕਹਿ ਰਿਹਾ ਵਾ?
ਮਨ ਤਾਂ ਕਰਦਾ ਜਾਣੇ ਨੂੰ।
ਕਰਦਾ ਹੈ?
ਹਾਂ, ਪਰ ਜਾ ਨਹੀਂ ਪਾ ਰਹੇ, ਕੀ ਗੱਲ ਹੈ?
ਪੇਪਰ ਪੇਪਰ ਸ਼ੁਰੂ ਹੋਣ ਲੱਗੇ ਹੈ।
ਪੇਪਰ ਸ਼ੁਰੂ ਹੋਣ ਲੱਗੇ ਆ, ਸੋ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਹੈਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਪੇਪਰਾਂ ਤੇ ਬਾਅਦ ਫਿਰ ਜਾਉਂਗੇ?
ਹਾਂਜੀ, ਪੇਪਰਾਂ ਤੋਂ ਬਾਅਦ ਜਾਊਂਗੇ।
ਹਾਂ, ਪਹਿਲਾਂ ਵੀ ਗਏ ਆ ਨਾ ਕਿੰਨੀ ਵਾਰ?
ਪਹਿਲਾਂ ਦੋ ਵਾਰੀ ਗਏ ਹੈ।
ਦੋ ਵਾਰ ਗਏ ਆ, ਤੇ ਅੱਜ ਥੋੜੀ ਜਿਹੀ ਉਦਾਸੀ ਤਾਂ ਆ ਰਹੀ ਹੋਣੀ ਹੈ।
ਹਾਂਜੀ।
ਹਾਏ ਹਾਏ ਹਾਏ। ਸੋ ਚਲੋ ਕੋਈ ਗੱਲ ਨਹੀਂ, ਪੜ੍ਹਾਈ ਵੀ ਜ਼ਰੂਰੀ ਹੈ ਤੇ ਅੱਗੇ ਨੂੰ ਭਗਵਾਨ ਜੀ ਤੁਹਾਨੂੰ ਜ਼ਰੂਰ ਬੁਲਾਉਣ।
ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ।
आज बीरज में होली रे रसिया, आज बीरज में होली रे, आज बीरज में होली रे रसिया, आज बीरज में होली रे, होली रे रसिया बरजोरी रे रसिया, होली रे रसी बरजोरी रे रसिया, आज बीरज में होली रे रसिया, आज बीरज में होली रे रसिया।